ਮੱਲਾਂਵਾਲਾ ਮਾਰਕੀਟ ਕਮੇਟੀ ਦੇ ਅਧੀਨ ਆਉਂਦੀਆਂ ਮੰਡੀਆਂ ਦੇ ਆੜ੍ਹਤੀਆਂ ਨਾਲ ਹੋਈ ਮੀਟਿੰਗ। ਮਾਰਕੀਟ ਕਮੇਟੀ ਚੇਅਰਮੈਨ ਸੁਖਦੇਵ ਸਿੰਘ ਫੌਜੀ ਨੇ ਕੀਤੀ ਮੀਟਿੰਗ ਦੀ ਪ੍ਰਧਾਨਗੀ। ਬੀਤੇ ਦਿਨ ਮਾਰਕੀਟ ਕਮੇਟੀ ਮੱਲਾਂਵਾਲੇ ਦੀ ਇੱਕ ਖਾਸ ਮੀਟਿੰਗ ਮੱਲਾਂਵਾਲਾ ਮਾਰਕੀਟ ਕਮੇਟੀ ਦਫ਼ਤਰ ਦੇ ਵਿੱਚ ਹੋਈ, ਜਿਸ ਦੀ ਪ੍ਰਧਾਨਗੀ ਮਾਰਕੀਟ ਕਮੇਟੀ ਚੇਅਰਮੈਨ ਸੁਖਦੇਵ ਸਿੰਘ ਫੌਜੀ ਨੇ ਕੀਤੀ। ਇਸ ਮੀਟਿੰਗ ਦੇ ਵਿੱਚ ਖਾਸ ਤੌਰ ਤੇ ਪਹੁੰਚੇ ਹਲਕਾ ਵਿਧਾਇਕ ਸ਼੍ਰੀ ਨਰੇਸ਼ ਕਟਾਰੀਆ ਜੀ ਖਾਸ ਤੌਰ ਤੇ ਪਹੁੰਚੇ। ਇਸ ਮੌਕੇ ਸਮੂਹ ਆੜ੍ਹਤੀਆਂ ਵੱਲੋਂ ਆਉਣ ਵਾਲੇ ਹਾੜੀ ਦੇ ਸੀਜ਼ਨ ਦੌਰਾਨ ਕਣਕ ਦੀ ਮੰਡੀ ਵਿੱਚ ਖਰੀਦ ਪ੍ਰਬੰਧਾਂ ਵਿੱਚ ਆ ਰਹੀਆਂ ਸਮੱਸਿਆਵਾਂ ਲਈ ਸਮੂਹ ਆੜ੍ਹਤੀਆਂ ਤੋਂ ਸੁਝਾਅ ਮੰਗੇ ਗਏ। ਆੜ੍ਹਤੀਆਂ ਨੇ ਕਿਹਾ ਕਿ ਲਿਫਟਿੰਗ ਸਮੇਂ ਬਹੁਤ ਮੁਸ਼ਕਲਾਂ ਆਉਂਦੀ ਹੈ ਤੇ ਇਸ ਲਈ ਇੱਕ ਨਿਰਧਾਰਤ ਕਿਰਾਇਆ ਕੀਤਾ ਜਾਵੇ ਤੇ ਹਰੇਕ ਮੰਡੀ ਵਿੱਚ ਦੋ ਏਜੰਸੀਆਂ ਦੀ ਖਰੀਦ ਯਕੀਨੀ ਬਣਾਈ ਜਾਵੇ, ਨਾਲ ਹੀ ਸ- ਜਿਹੜਾ ਬਾਰਦਾਨਾ ਹੈ ਉਹ ਵੀ ਸਮੇਂ ਸਿਰ ਪਹੁੰਚਾਇਆ ਜਾਵੇ। ਸੋ ਦੇਖਦੇ ਹਾਂ ਹੋਰ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ। ਹਾਂਜੀ ਭਾਈ ਸਾਹਿਬ ਜੀ, ਅੱਜ ਜਿਹੜਾ ਮਾਰਕੀਟ ਕਮੇਟੀ ਮੱਲਾ ਵਾਲੇ ਵਿੱਚ ਆੜ੍ਹਤੀਆਂ ਦੀ Mla ਸਾਹਿਬ ਔਰ ਚੇਅਰਮੈਨ ਸਾਹਿਬ ਦੀ ਜਿਹੜੀ ਮੀਟਿੰਗ ਹੋਈ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਮੈਂ ਇੱਕੋ ਗੱਲ ਕਹਿਣਾ ਚਾਹੁੰਦਾ, ਜਿਹੜਾ ਸਾਨੂੰ ਚੇਅਰਮੈਨ ਦਿੱਤਾ, ਇਮਾਨਦਾਰ ਇਨਸਾਨ ਦਿੱਤਾ ਸਾਨੂੰ ਸਾਨੂੰ ਉਮੀਦ ਅਸੀਂ ਇਸ ਤੋਂ ਇਹੀ ਰੱਖਦੇ ਹਾਂ ਵੀ ਇਹ ਵਧੀਆ ਕੰਮ ਕਰਨਗੇ ਤੇ ਸਾਡੇ ਹਰ ਕੰਮ ਦੇ ਵਿੱਚ ਸਹਿਯੋਗ ਦੇਣਗੇ ਤੇ ਜਿਹੜੀਆਂ ਕੋਈ ਗੱਲਾਂ ਕੁਰੀਤੀਆਂ ਅੱਗੇ ਚੱਲਣ ਡਈਆਂ, ਉਹਨਾਂ ਨੂੰ ਦੂਰ ਕਰਨਗੇ।
ਠੀਕ ਹੈ ਜੀ, ਅੱਜ ਕਿਸ ਤਰ੍ਹਾਂ ਦੀ ਰਹੀ ਮੀਟਿੰਗ ਜੀ ਇਹ ਸਾਰੀ ਜਿਹੜੀ ਮੀਟਿੰਗ?
ਮੀਟਿੰਗ ਬਹੁਤ ਵਧੀਆ ਰਹੀ ਆ ਤੇ ਅਸੀਂ ਉਮੀਦ ਰੱਖਾਂਗੇ ਵੀ ਅੱਗੇ ਵੀ ਮੀਟਿੰਗਾਂ ਸੋਹਣੀਆਂ ਹੋਣ ਤੇ ਵਧੀਆ ਭਾਈਚਾਰਕ ਸਾਂਝ ਦੇ ਤੌਰ ਤੇ ਹੋਣ।
ਠੀਕ ਹੈ ਜੀ। ਠੀਕ ਹੈ ਜੀ, ਇੱਥੇ ਪ੍ਰਬੰਧ ਪੂਰੇ ਕੀਤੇ ਗਏ ਜੀ ਸਾਰੇ? ਹੋ ਗਏ ਜੀ?
ਹਾਂਜੀ, ਪ੍ਰਬੰਧ ਪ੍ਰਬੰਧ ਹੋ ਚੁੱਕੇ।
ਠੀਕ, ਕੀ ਨਾਮ ਸਰ ਆਪਣਾ ਜੀ?
ਸੁਖਵਿੰਦਰ ਸਿੰਘ ਕਾਮਲਵਾਲਾ।
ਠੀਕ ਹੈ ਸਰ, ਧੰਨਵਾਦ ਜੀ, thank you ਜੀ। ਅਹ ਭਾਈ ਸਾਹਿਬ ਜੀ, ਕੀ ਨਾਮ ਹੈ ਆਪਣਾ ਜੀ?
ਮੇਰਾ ਨਾਮ ਗੁਰਾ ਸਿੰਘ ਹੈ।
ਅੱਜ ਜਿਹੜੀ ਮੀਟਿੰਗ ਹੋਈ ਇੱਥੇ ਮਾਰਕੀਟ ਕਮੇਟੀ ਮੱਲਾ ਵਾਲੇ ਵਿੱਚ, ਕੀ ਕਹਿਣਾ ਚਾਹੋਗੇ ਜੀ?
ਮੀਟਿੰਗ ਬਹੁਤ ਵਧੀਆ ਮਾਹੌਲ ਦੇ ਵਿੱਚ ਹੋਈ ਹੈ। ਸਾਨੂੰ ਚੇਅਰਮੈਨ ਸਾਹਿਬ ਨੇ ਸੱਦਾ ਦਿੱਤਾ ਸੀ ਤੇ ਮਾਰਕੀਟ ਕਮੇਟੀ ਸੈਕਟਰੀ ਸਾਹਿਬ ਨੇ।
ਠੀਕ ਹੈ ਜੀ।
ਅਸੀਂ ਉਹਦੇ ਵਿੱਚ ਆਏ ਹਾਂ, ਸਾਰੇ ਆੜ੍ਹਤੀ ਇੱਥੇ ਹਾਜ਼ਰ ਹੋਏ ਜੀ ਤੇ Mla ਸਾਹਿਬ ਕਟਾਰੀਆ ਸਾਹਿਬ ਵੀ ਹਾਜ਼ਰ ਹੋਏ ਜੀ।
ਹਾਂਜੀ।
ਬਹੁਤ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ ਜੀ।
ਠੀਕ ਹੈ ਜੀ।
ਤੇ ਮੰਡੀ ਦੇ ਵਿੱਚ ਅੱਗੇ ਕੁਝ ਤਰੁੱਟੀਆਂ ਪਾਈਆਂ ਜਾਂਦੀਆਂ ਸੀਗੀਆਂ, ਉਹ ਹੁਣ ਜਾਣੀ ਦੂਰ ਕਰਨ ਦੇ ਬਾਰੇ ਉਹਦੇ ਵਿੱਚ ਸਾਰਾ ਵਿਚਾਰ ਵਟਾਂਦਰਾ ਕੀਤਾ ਗਿਆ।
ਠੀਕ ਹੈ ਜੀ।
ਤੇ ਉਹ ਉਮੀਦ ਆ ਵੀ ਹੁਣ ਇਹਨਾਂ ਗੱਲਾਂ ਦੇ ਸਾਰੇ ਚੇਅਰਮੈਨ ਸਾਹਿਬ ਪੂਰਾ ਪਹਿਰਾ ਦੇਣਗੇ ਤੇ ਸਾਡੀਆਂ ਇਹ ਸਮੱਸਿਆਵਾਂ ਹੱਲ ਕਰਾਉਣਗੇ।
ਠੀਕ ਹੈ ਜੀ। ਠੀਕ ਹੈ ਜੀ, ਪੰਜਾਬ ਸਰਕਾਰ ਵੱਲੋਂ ਤੁਸੀਂ ਕਿਵੇਂ ਠੀਕ ਲੱਗ ਰਿਹਾ ਤੁਹਾਨੂੰ ਜੀ, ਵਧੀਆ ਕੀ ਫਸਲ ਤੋਲੂਗੀ ਜੀ, ਜਿਵੇਂ ਕਣਕ ਦੀ ਹੁਣ ਫਸਲ ਆ ਗਈ?
ਉਮੀਦ ਤਾਂ ਹੈ ਜੀ, ਜਿਵੇਂ ਤੁੱਲੂਗੀ ਜਾਣੀ ਆਪਣੀ ਜਿਵੇਂ ਹੁਣ ਹੁੰਦਿਆ ਆਪਣੀ ਮੀਟਿੰਗ ਦੇ ਵਿੱਚ ਅੱਜ ਹੋਇਆ ਵਿਚਾਰ ਵਟਾਂਦਰਾ, ਉਮੀਦ ਹੈ ਜੀ ਬਹੁਤ ਵਧੀਆ ਸਿਸਟਮ ਚੱਲੂਗਾ ਜੀ।
ਹਾਂਜੀ। ਹੂੰ। ਹੂੰ। ਕਿਤੇ ਨਾ ਕਿਤੇ ਅ, ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਹੁੰਦਾ ਇਹਨਾਂ ਚੀਜ਼ਾਂ ਨੂੰ ਲੈ ਕੇ, ਜਿਵੇਂ ਲਿਫਟਿੰਗ ਨੂੰ ਲੈ ਕੇ ਕਹਿ ਸਕਦੇ ਹਾਂ ਜਾਂ ਕੋਈ ਜਿਵੇਂ ਮੋਇਸਚਰ ਨੂੰ ਲੈ ਕੇ, ਚਲੋ ਹੁਣ ਤਾਂ ਅ, ਵੈਸੇ ਕਣਕ ਹੈਗੀ ਹੈ, ਇਹਨਾਂ ਚੀਜ਼ਾਂ ਨੂੰ ਤੁਸੀਂ ਕੀ ਕ- ਕਿਵੇਂ ਕਹੋਗੇ?
ਹਾਂ ਹਾਂਜੀ। ਇਹ ਜਿਹੜਾ ਜੀ ਆਪਣੇ ਭ੍ਰਿਸ਼ਟਾਚਾਰ ਤਾਂ ਹੈਗਾ ਹੀ, ਬਹੁਤ ਹੱਦ ਤੱਕ ਹੈਗਾ ਜੀ।
ਹਾਂਜੀ।
ਹੁਣ ਉਮੀਦ ਆ ਵੀ ਜਿਵੇਂ ਹੁਣ ਚੇਅਰਮੈਨ ਸਾਹਿਬ ਸਾਡੇ ਬਹੁਤ ਇਮਾਨਦਾਰ ਆਦਮੀ ਹੈ ਜੀ, ਇਹ ਇਸ ਗੱਲ ਨੂੰ ਕੰਟਰੋਲ ਕਰਨਗੇ।
ਠੀਕ ਹੈ ਜੀ।
ਉਹਨਾਂ ਵਿਸ਼ਵਾਸ ਵੀ ਦਵਾਇਆ ਵੀ ਅਸੀਂ ਇਸ ਗੱਲ ਨੂੰ ਬਹੁਤ ਨੇੜਿਓਂ ਹੋ ਕੇ ਕੰਟਰੋਲ ਕਰਾਂਗੇ।
ਠੀਕ ਠੀਕ ਸਰ, ਧੰਨਵਾਦ ਜੀ।
ਹਾਂਜੀ, ਠੀਕ।
ਓਕੇ। ਅੱਜ ਮੱਲਾਂਵਾਲਾ ਮਾਰਕੀਟ ਕਮੇਟੀ ਦੇ ਵਿੱਚ ਇੱਕ ਮੀਟਿੰਗ ਹੋਈ ਹੈ, ਮਾਰਕੀਟ ਮੱਲਾਂਵਾਲਾ ਅਧੀਨ ਜਿਹੜੇ ਆੜ੍ਹਤ ਜਿਹੜੀ ਹੈਗੀ ਸਮੂਹ ਆੜ੍ਹਤੀ ਐਸੋਸੀਏਸ਼ਨ ਔਰ ਇੱਥੇ ਹਲਕਾ ਵਿਧਾਇਕ ਸ਼੍ਰੀ ਨਰੇਸ਼ ਕਟਾਰੀਆ ਪਹੁੰਚੇ। ਮੇਰੇ ਨਾਲ ਚੇਅਰਮੈਨ ਮੱਲਾਂਵਾਲਾ ਤੋਂ ਸਰਦਾਰ ਸੁਖਦੇਵ ਸਿੰਘ ਫੌਜੀ ਸਾਹਿਬ ਜੀ ਹੈਗੇ ਆ। ਅੱਜ ਅ, ਅ, ਚੇਅਰਮੈਨ ਸਾਹਿਬ ਜੀ, ਜਿਹੜੀ ਮੀਟਿੰਗ ਹੋਈ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਸਭ ਸਭ ਤੋਂ ਪਹਿਲਾਂ ਇਲਾਕਾ ਨਿਵਾਸੀਆਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਅੱਜ ਦੀ ਆ ਜਿੰਨੇ ਵੀ ਆੜ੍ਹਤੀ ਇਹ ਮੱਲਾਂ ਵਾਲਾ ਏਰੀਆ ਮੰਡੀ ਦੇ ਅਧੀਨ ਆਉਂਦੇ, ਉਹਨਾਂ ਨਾਲ ਇੱਕ ਮੀਟਿੰਗ ਹੋਈ ਆ। ਉਸ ਮੀਟਿੰਗ ਦੇ ਵਿੱਚ ਉਹਨਾਂ ਤੋਂ ਵੀ ਸਵਾਲ ਪੁੱਛੇ ਗਏ ਵੀ ਜੋ ਆਉਣ ਵਾਲੇ ਸੀਜ਼ਨ ਦੇ ਵਿੱਚ ਉਹਨਾਂ ਨੂੰ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਸੁਝਾਅ ਪੁੱਛੇ ਗਏ।
ਹਾਂਜੀ, ਸੁਝਾਅ ਪੁੱਛੇ ਗਏ। ਉਸ ਤੋਂ ਬਾਅਦ ਉਹਨਾਂ ਨੇ ਆਪਣੇ ਸਾਡੇ ਨਾਲ ਸੁਝਾਅ ਸਾਂਝੇ ਕੀਤੇ ਤੇ ਅਸੀਂ ਵੀ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਜਿਹੜੀਆਂ ਤੁਹਾਡੀਆਂ ਮੁਸ਼ਕਲਾਂ ਆ, ਆਉਣ ਵਾਲੇ ਸੀਜ਼ਨ ਦੇ ਵਿੱਚ ਇਹ ਤੁਹਾਡੀਆਂ ਮੁਸ਼ਕਲਾਂ ਨੂੰ ਦੂਰ ਕੀਤਾ ਜਾਊਗਾ।
ਹਾਂਜੀ ਠੀਕ ਹੈ ਜੀ। ਕਿੰਨੀਆਂ ਕੁ ਆੜਤਾਂ ਇੱਥੇ ਅ, ਕਹਿ ਸਕਦੇ ਪੈਂਦੀਆਂ ਜੀ ਮੱਲਾਂ ਵਾਲਾ ਮਾਰਕੀਟ ਕਮੇਟੀ ਦੇ ਵਿੱਚ?
ਹਾਂਜੀ, ਇੱਥੇ ਪੰਦਰਾਂ ਸੋਲਾਂ ਆੜਤਾਂ ਹੈ।
ਪੰਦਰਾਂ ਸੋਲਾਂ ਆੜਤੀਆਂ ਜੀ। ਤੇ ਹਲਕਾ ਵਿਧਾਇਕ ਸ਼੍ਰੀ ਨਰੇਸ਼ ਕਟਾਰੀਆ ਵੀ ਪਹੁੰਚੇ ਸੀਗੇ?
ਹਾਂਜੀ ਹਾਂਜੀ।
ਠੀਕ ਹੈ ਜੀ।
Mla ਸਾਹਿਬ ਪਹੁੰਚੇ ਜੀ ਇੱਥੇ।
ਠੀਕ ਹੈ ਜੀ। ਤੇ ਜਰੂਰ ਜੋ ਮੁਸ਼ਕਲਾਂ ਆ- ਆਉਣ ਵਾਲੇ ਹਾੜੀ ਸੀਜ਼ਨ ਦੇ ਵਿੱਚ ਆਉਣਗੀਆਂ, ਉਹਨੂੰ ਦੂਰ ਕੀਤਾ ਜਾਊਗਾ ਜੀ?
ਬਿਲਕੁਲ ਜੀ, ਬਿਲਕੁਲ, ਉਹਨਾਂ ਨੂੰ ਸੌ ਪਰਸੈਂਟ ਦੂਰ ਕੀਤਾ ਜਾਊਗਾ। ਜਿਹੜੀਆਂ ਸਾਡੇ ਤੋਂ ਦੂਰ ਹੋ ਜਾਣਗੀਆਂ, ਉਹ ਅਸੀਂ ਕਰਾਂਗੇ ਤੇ ਬਾਕੀ ਜਿਹੜੀਆਂ ਸਾਡੇ ਤੋਂ ਦੂਰ ਨਹੀਂ ਹੋਣਗੀਆਂ, ਉਹ ਵਿਧਾਇਕ ਸਾਹਿਬ ਨੂੰ ਦੱਸਾਂਗੇ, ਉਹ ਸਾਡੀਆਂ ਕਰਵਾਉਣਗੇ।
ਠੀਕ ਹੈ ਜੀ। ਹਾਂਜੀ ਠੀਕ ਹੈ। ਠੀਕ ਹੈ ਜੀ। ਸਰ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।